ਸਬਸਕ੍ਰਾਈਬ ਟੂ ਵਨ ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ ਹੈਰੀਟੇਜ ਦੇ ਨਾਲ ਪੰਜਾਬ ਦੇ ਕਲਚਰ ਦੇ ਨਾਲ ਪੰਜਾਬ ਦੀ ਜ਼ੁਬਾਨ ਦੇ ਨਾਲ ਜਿਹੜਾ ਇੱਕ ਵੱਡਾ ਵਿਤਕਰਾ ਕੀਤਾ ਕਿ ਆਉਂਦੀ 26 ਤਰੀਕ ਨੂੰ 26 ਜਨਵਰੀ ਨੂੰ ਜਿਹੜੀ ਪਰੇਡ ਦਿੱਲੀ ਦੇ ਵਿੱਚ ਗਣਤੰਤਰ ਦਿਵਸ ਦੇ ਉੱਤੇ ਕੱਢੀ ਜਾਂਦੀ ਹੈ ਉਹਦੇ ਚੋਂ ਸਾਡੀ ਝਾਕੀ ਜਿਹੜੀ ਹੈ ਪੰਜਾਬ ਦੀ ਜਿਹੜੀ ਚੱਕੀ ਆ ਉਹਨਾਂ ਨੇ ਨਹੀਂ ਪਾਈ ਜਦੋਂ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹਦੇ ਤੇ ਇਤਰਾਜ਼ ਕੀਤਾ ਲੋਕਾਂ ਨੂੰ ਉਹ ਚਿੱਠੀ ਦਿਖਾਈ ਤੇ ਉਹਦੇ ਤੋਂ ਬਾਅਦ ਪੰਜਾਬ ਬੀਜੇਪੀ ਦੇ ਪ੍ਰਧਾਨ ਪੰਜਾਬ ਬੀਜੇਪੀ ਦੇ ਬਾਕੀ ਆਗੂਆਂ ਨੇ ਸੰਦੀਲ ਜਾਖੜ ਜੀ ਦੇ ਸਬੰਧਤ ਝੂਠੀ ਬਿਆਨਬਾਜ਼ੀ ਉਹਨਾਂ ਦੀ ਸਰਕਾਰ ਵੱਲੋਂ ਉਹਨਾਂ ਦੀ ਪਾਰਟੀ ਵੱਲੋਂ ਜਿਹੜਾ ਪੰਜਾਬ ਨਾਲ ਵਿਤਕਰਾ ਕੀਤਾ ਗਿਆ ਉਹਨੂੰ ਟੱਕਰ ਲਈ ਜਿਹੜੀ ਝੂਠੀ ਬਿਆਨਬਾਜ਼ੀ ਕੀਤੀ ਜਾਖੜ ਸਾਹਿਬ ਨੇ ਜਿਹੜਾ ਦੁਨੀਆਂ ਭਰ ਦੇ ਕਰੋੜਾਂ ਪੰਜਾਬੀਆਂ ਸਾਹਮਣੇ ਝੂਠ ਬੋਲਿਆ ਗਿਆ ਕਿ ਇਹ ਝਾਕੀ ਤਾਂ ਰਜਿਸਟਰੀ ਆ ਪੰਜਾਬ ਦੀ ਕਿਉਂਕਿ ਉਹਦੇ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਤਸਵੀਰ ਸੀਗੀ ਅਰਵਿੰਦ ਕੇਜੀਵਾਲ ਜੀ ਦੀ ਤਸਵੀਰ ਸੀਗੀ ਇਸ ਕਰਕੇ ਮਤਲਬ ਜਿਹੜਾ ਉਹਨੂੰ ਡਿਜ਼ੈਕਟ ਕੀਤਾ ਗਿਆ ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੇ ਲੁਧਿਆਣੇ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸੁਨੀਲ ਜਾਖੜ ਜੀ ਨੂੰ ਚੈਲੰਜ ਕੀਤਾ ਕਿ ਉਹ ਸਾਬਤ ਕਰ ਕਿ ਉਹਨਾਂ ਦੀ ਜਾਦਵਿੰਦ ਕੇਰਿਵਾੜ ਜੀ ਦੀ ਕਿਤੇ ਕੋਈ ਫੋਟੋ ਸੀਗੀ ਉਹਨਾਂ ਨੇ ਉਸ ਦਿਨ ਵੀ ਕਿਹਾ ਕਿ ਸੁਨੀਲ ਜਾਖੜ ਦੇ ਝੂਠ ਬਾਦ ਹੈ ਉਹ ਸੀਐਮ ਸਾਹਿਬ ਨੇ ਇੱਥੋਂ ਤੱਕ ਕਿਹਾ ਕਿ ਮੈਂ ਰਾਜਨੀਤੀ ਛੱਡ ਦੂੰਗਾ ਜੇ ਸਾਬਤ ਹੋ ਜੇ ਜੇ ਨਹੀਂ ਤਾਂ ਸੁਨੀਲ ਜਾਖੜ ਜੀ ਰਾਜਨੀਤੀ ਛੱਡ ਰਸਤੀਫਾ ਦੇਣ ਸੋ ਅੱਜ ਜਿਹੜੀ ਮੈਂ ਚਿੱਠੀ ਤੁਹਾਨੂੰ ਦਿਖਾ ਰਿਆ ਰੱਖਿਆ ਮਤਦਾਲੇ ਨੇ ਅੱਜ ਜਿਹੜੀ ਚਿੱਠੀ ਜਾਰੀ ਕੀਤੀ ਹੈ ਜਿਹੜੀਆਂ ਉਹਨਾਂ ਨੇ ਅੱਜ ਚੀਜ਼ਾਂ ਇਸ ਸੀਦ ਨੂੰ ਕਿਉਂ ਨਹੀਂ ਚੱਕੀ ਜਿਹੜੀ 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 ਸਟੇਟ ਦੀ ਦਿਖਾਈ ਉਹਨਾਂ ਨੂੰ ਲਿਖ ਕੇ ਭੇਜਿਆ ਇਹਦੇ ਵਿੱਚ ਮੈਂ ਜਾਖੜ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਤੁਸੀਂ ਝੂਠ ਬੋਲਿਆ ਸੀਗਾ ਉਹ ਝੂਠ ਇਹਦੇ ਵਿੱਚ ਕਿਤੇ ਦੱਜ ਨਹੀਂ ਹੈ ਕਿਤੇ ਵੀ ਚਾਕੀ ਨੂੰ ਜੈਕਟ ਕਰਨ ਦਾ ਕਾਰਨ ਇਹ ਦੀ ਲਿਖਿਆ ਕਿ ਭਗਵੰਤ ਮਾਨ ਜੀ ਦੀ ਫੋਟੋ ਕੱਢ ਕੇ ਜੈਕਟ ਕੀਤੀ ਜਾ ਅਵਿੰਦ ਕੇ ਦੀ ਆਜ ਜੀ ਦੀ ਫੋਟੋ ਕੱਢ ਕੇ ਜੈਕਟ ਕੀਤੀ ਹੈ ਇਸ ਕਰਕੇ ਮੈਂ ਸਭ ਤੋਂ ਪਹਿਲਾਂ ਸੁਨੀਲ ਜਾਖੜ ਨੂੰ ਇਹ ਕਹੂੰਗਾ ਕਿ ਪੂਰੀ ਦੁਨੀਆ ਦੇ ਪੰਜਾਬੀਆਂ ਨੂੰ ਦੁਨੀਆ ਭਰ ਵਿੱਚ ਵਸਦੇ ਪੰਜਾਬੀਆਂ ਤੋਂ ਮਾਫੀ ਮੰਗਣ ਜਿਹੜਾ ਉਹਨਾਂ ਨੇ ਝੂਠ ਬੋਲਿਆ ਉਹ ਜਿਹੜਾ ਉਹ ਬੀਜੇਪੀ ਦੇ ਕੇਂਦਰ ਦਾ ਹਮੇਸ਼ਾ ਦੀ ਤਰ੍ਹਾਂ ਮੈਂ ਕਈ ਵਾਰ ਕਿਹਾ ਕਿ ਪਿਛਲੇ 50 ਸਾਲ ਤੋਂ ਕਈ ਵਾਰ ਪੰਜਾਬ ਨਾਲ ਕੇਂਦਰ ਸਰਕਾਰਾਂ ਨੇ ਵਿਤਕਰਾ ਕੀਤਾ ਚਾਹੇ ਉਹ ਕਾਂਗਰਸ ਦੀ ਚਾਹੇ ਉਹ ਭਾਜਪਾ ਦੀ ਜਦੋਂ ਵੀ ਕੇਂਦਰ ਵਿਤਕਰਾ ਕਰਦਾ ਤੇ ਜਾਖੜ ਕਾ ਪਤਵਾ ਦਿੱਲੀ ਦੇ ਨਾਲ ਖੜ ਜਾਂਦਾ ਪੰਜਾਬ ਦੇ ਦਲ ਖੜ ਦੀ ਬਜਾਏ ਅੱਜ ਜਿਹੜਾ ਇਸ਼ੂ ਹੈ ਕਿ ਅੱਜ ਸ਼ਹੀਦ ਆਜ ਦੇ ਭਗਤ ਸਿੰਘ ਨੂੰ ਕਰਤਾਜ ਸਰਾਬੇ ਨੂੰ ਉਦਮ ਸਿੰਘ ਜੀ ਨੂੰ ਆ ਜਿਹੜੀ ਥਾਂ ਤੇ ਖੜੇ ਜਲਿਆਂਵਾਲਾ ਬਾਗ ਦੇ ਸ਼ਹੀਦਾਂ ਦੀ ਯਾਦਗਾਰ ਦੇ ਥੱਲੇ ਖੜਿਆ ਜਲਿਆਂਵਾਲਾ ਬਾਗ ਹੈ ਜਿੱਥੇ ਆਪਾਂ ਖੜੇ ਆ ਸਰ ਇਹਨਾਂ ਨੂੰ ਕਿਉਂ ਨਹੀਂ ਦਿਖਾਉਣਾ ਇਹਨਾਂ ਨੂੰ ਨਾ ਦਿਖਾਉਣ ਦਾ ਜਿਹੜਾ ਭਾਜਪੀ ਨੇ ਜਿਹੜਾ ਅਸੀਂ ਕਹਿੰਦੇ ਆ ਜਿਹੜਾ ਸੀਐਮ ਸਾਹਿਬ ਕਹਿੰਦੇ ਆ ਮਾਨ ਸਾਹਿਬ ਕਹਿੰਦੇ ਆ ਕਿ ਭਾਜਪੀ ਨੇ ਪੋਲੀਟਿਕਲ ਵਿਵਕਾ ਕੀਤਾ ਪੰਜਾਬ ਦੇ ਨਾਲ ਜਿਹੜਾ ਪਿਛਲੇ 1.5 ਸਾਲ ਤੋਂ ਜ਼ਿਆਦੀ ਹੈ ਕਦੀ ਗਵਰਨਰ ਦੇ ਨਾਲ ਹੀ ਕਦੀ ਸਾਡੇ ਫੰਡ ਰੋਕਦੇ ਆ ਕਦੀ ਕੁਝ ਕਰਦੇ ਆ ਇਸ ਕਰਕੇ ਮੈਂ ਇੱਥੇ ਇਹ ਚਿੱਠੀ ਲੈ ਕੇ ਆਇਆ ਉਹਨਾਂ ਨੇ ਪੜ ਲਈ ਹੋਊਗੀ ਇਹ ਚਿੱਠੀ ਜੱਕੜ ਸਾਹਿਬ ਕੋ ਵੀ ਆ ਗਈ ਹੋਊਗੀ ਉਹਨਾਂ ਨੂੰ ਹੁਣ ਆਪਣੇ ਆਪ ਤੇ ਸ਼ਰਮ ਆਉਂਦੀ ਹੋਊਗੀ ਮੈਂ ਪੱਸੋ ਵੀ ਕਿਹਾ ਸੀ ਕਿ ਪੰਜਾਬ ਦੀ ਧਰਤੀ ਤੇ ਇਦਾਂ ਦੇ ਲੀਡਰ ਹੋਏ ਜਿਹੜੇ ਪੰਜਾਬ ਦੇ ਨਾਲ ਖੜਦੇ ਬਜਾਏ ਕੇਂਦਰ ਸਰਕਾਰ ਦੀਆਂ ਨਕਾਮੀਆਂ ਤੇ ਕੇਂਦਰ ਸਰਕਾਰ ਦੇ ਧੱਕੇਸ਼ਾਹੀਆਂ ਦੇ ਉੱਤੇ ਪਰਦਾ ਪਾਉਂਦੇ ਆ ਸੋ ਮੇਰੇ ਕਹਿਣ ਦਾ ਭਾਵੇਂ ਹੈ ਕਿ ਕੇਂਦਰ ਨੇ ਵਿਤਕਰਾ ਕੀਤਾ ਫਿਰ ਦਵਾਤਾ ਮੈਂ ਕਹਿ ਲੱਗਾ ਉਹ ਰਾਜ ਜਿਹੜੀ ਉਹਨਾਂ ਨੇ ਗੱਲ ਕਹੀ ਕਿ ਜਿਹੜੀ ਜਿਹੜੀ ਸਟੇਟ ਦੀਆਂ ਬੱਲੇ ਜੈਕਟ ਹੋ ਗਏ ਜਿਹੜੀ ਜਿਹੜੀ ਸਟੇਟ ਜਿਹਦੀਆਂ ਝਾਕੀਆਂ ਪਰੇਡ ਚ ਦੀਗੀਆਂ ਉਹਦੀਆਂ ਝਾਕੀਆਂ ਜਿਹੜੀਆਂ ਅਸੀਂ ਲਾਲ ਕਿਲੇ ਤੇ ਇਧਰ ਉਧਰ ਦਿਖਾਵਾਂਗੇ ਸਤ ਸੀਐਮ ਸਾਹਿਬ ਨੇ ਵੀ ਕਲੀਅਰ ਕੀਤਾ ਬਿਲਕੁਲ ਸਾਨੂੰ ਮਨਜੂਰ ਨਹੀਂ ਅਸੀਂ ਆਪਣੇ ਸ਼ਹੀਦਾਂ ਨੂੰ ਅਸੀਂ ਕਰਤਾ ਸਿੰਘ ਸਰਾਬੇ ਨੂੰ ਸ਼ਹੀਦ ਆਜਮ ਭਗਤ ਸਿੰਘ ਨੂੰ ਲਾਲਾ ਲਾਜਪਤ ਰਾਏ ਜੀ ਨੂੰ ਤੇ ਆ ਜਿਹੜੇ ਜਲਿਆਂ ਵਾਲੇ ਬਾਗ ਦੇ ਸ਼ਹੀਦ ਨੇ ਇਹਨਾਂ ਦੀਆਂ ਝਾਕੀਆਂ ਨੂੰ ਜਿੱਦਾਂ ਉਹ ਕਹਿੰਦੇ ਆ ਕਿ ਇਦਾਂ ਦਿਖਾ ਦਿਖਾ ਦਿਖਾਉਣ ਦਾ ਮੌਕਾ ਦੇਾਂਗੇ ਸਾ ਬਿਲਕੁਲ ਨਹੀਂ ਦੇਾਂਗੇ ਇਹ ਉਹਨਾਂ ਦੀ ਇਹ ਗੱਲ ਮੰਨਣ ਦੀ ਤਿਆਰ ਨਹੀਂ ਸਾਡਾ ਪਹਿਲਾਂ ਸੈਕਟ ਕੀਤਾ ਸੈਕਟ ਕਰਕੇ ਹੁਣ ਕਹਿੰਦੇ ਆ ਜੀ ਤੁਹਾਨੂੰ ਇਹ ਮੌਕਾ ਦੇ ਦੇਾਂਗੇ ਕੱਲ ਵੀ ਜਿਹੜੇ ਕੇਂਦਰ ਦੇ ਇੱਕ ਮੰਤਰੀ ਨੇ ਕਿਹਾ ਅੱਜ ਚਿੱਠੀ ਦੇ ਵਿੱਚ ਵੀ ਅੱਜ ਤੁਸੀਂ ਪੜਿਆ ਹੋਣਾ ਸੋ ਸਾਨੂੰ ਇਹ ਬਿਲਕੁਲ ਮਨਜੂਰ ਨਹੀਂ ਅਸੀਂ ਆਪਣੇ ਸ਼ਹੀਦਾਂ ਦਾ ਇਦਾਂ ਜਿਹੜਾ અપਮਾਨ ਨਹੀਂ ਹੋਣ ਦੇਾਂਗੇ ਆਪਣੇ ਸ਼ਹੀਦਾਂ ਦਾ ਸਤਿਕਾਰ ਕਰਦੇ ਆ ਆਪਣੇ ਸ਼ਹੀਦਾਂ ਦੀਆਂ ਇਹ ਜਿਹੜੀਆਂ ਝਲਕੀਆਂ ਅਸੀਂ 26 ਜਨਵਰੀ ਨੂੰ ਖੁਦ ਪੰਜਾਬ ਵਿੱਚ ਹੀ ਦਿਖਾਵਾਂਗੇ ਜਿੱਦਾਂ ਸੀਐਮ ਸਾਹਿਬ ਨੇ ਕਿਹਾ ਕਿ ਦਿੱਲੀ ਪੰਜਾਬ ਭਵਨ ਦੇ ਬਾਅਦ ਵੀ ਅਸੀਂ ਦਿਖਾਵਾਂਗੇ ਸੋ ਮੈਂ ਇੱਥੇ ਤਾਂ ਆਇਆ ਕਿ ਜਾਖੜ ਸਾਹਿਬ ਨੂੰ ਤੁੰਤ ਜੜੀਆਂ ਸਾਰੇ ਸਾਰੇ ਵਰਲਡ ਦੇ ਪੰਜਾਬੀਆਂ ਨੂੰ ਵਰਲਡ ਦੇ ਪੰਜਾਬੀਆਂ ਕੋ ਮਾਫੀ ਮੰਗਣੀ ਚਾਹੁੰਦਾ ਮੈਂ ਵਰਲਡ ਦੇ ਪੰਜਾਬੀਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜਿੱਦਾਂ ਕਾਂਗਰਸ ਲਗਾਤਾਰ ਪੰਜਾਬ ਨਾਲ ਵਿਤਕਰਾ ਕਰਦੀ ਆ ਰਹੀ ਆ ਇਸ ਸੇ ਤਰ੍ਹਾਂ ਮੈਂ ਫੇਰ ਬਾਅਦ ਬਾਅਦ ਇਹ ਸ਼ਬਦ ਕਹਿਣਾ ਕਿ ਜਿਹੜਾ 1.5 ਸਾਲ ਦਿੱਲੀ ਦੀਆਂ ਸੜਕਾਂ ਉੱਤੇ ਪੰਜਾਬ ਦੇ ਕਿਸਾਨਾਂ ਨੇ ਦੇਸ਼ ਦੇ ਕਿਸਾਨਾਂ ਦਾ ਰਲ ਕੇ ਜਿਹੜਾ ਅੰਦੋਲਨ ਕੀਤਾ ਉਹ ਜਿਹੜਾ ਮੋਦੀ ਸਰਕਾਰ ਨੂੰ ਝਕਾਇਆ ਕਾਲੇ ਕਾਨੂੰਨ ਜਿਹੜੇ ਪੰਜਾਬ ਦੀ ਸਾਡੀ ਧਰਤੀ ਮੱਲਣ ਦੀ ਜਿਹੜੇ ਲੈ ਕੇ ਆਏ ਸੀਗੇ ਉਹ ਕਿਹੜ ਕੱਢਣ ਵਾਸਤੇ ਸਾਨੂੰ ਬਾਅਦ ਬਾਅਦ ذلیل ਕੀਤਾ ਜਾਂਦਾ ਬਾਅਦ ਬਾਅਦ ਸਾਨੂੰ ਜਿਹੜਾ ਹਰ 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 ਫਰੰਟ ਦੇ ਉੱਤੇ ਜਿਹੜਾ ਸਾਡੇ ਨਾਲ ਵਿਤਕਦਾ ਕਰਦੇ ਆ ਅਸੀਂ ਆਪਣੇ ਪੈਰਾਂ ਤੇ ਖੜੇ ਆ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਦੀ ਸਰਕਾਰ ਅਸੀਂ ਤੈ ਸਾਡਾ ਜੀ ਜਿਹਾ ਹੀ ਆਪਣੇ ਸ਼ਹੀਦਾਂ ਦਾ અપਮਾਨ ਨਹੀਂ ਹੋਣ ਦਿਆਂਗੇ ਭਾਵੇਂ ਜੋ ਮਰਜ਼ੀ ਕਰ ਲੈਣ ਉਹ ਜਿੱਦਾਂ ਮਰਜ਼ੀ ਕਰ ਲੈਣ ਸਰ ਉਹ ਚਾਕੀ ਦਾ ਕਟੁੰਦੇ ਪਰ ਮੈਂ ਦਿੱਲੀ ਦੇ ਹਾਕਮਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਪੂਰੇ ਭਾਰਤ ਵਾਸੀਆਂ ਦੇ ਪੂਰੇ ਦੁਨੀਆ ਭਰ ਦੇ ਪੰਜਾਬੀਆਂ ਦੇ ਦਿਲਾਂ ਵਿੱਚੋਂ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਨਹੀਂ ਕਰ ਸਕਦੇ Subscribe to One India Channel and never miss an update.